ਕਰਨ ਹਸਪਤਾਲ ਸਮਰਾਲਾ ਵਿੱਚ ਹੱਡੀਆਂ ਦੇ ਮਾਹਰ ਡਾਕਟਰ ਰਾਹੁਲ ਗੁਪਤਾ ਹਰ ਐਤਵਾਰ ਨੂੰ ਹੱਡੀਆਂ ਦੇ ਮਰੀਜ਼ਾਂ ਦਾ ਵਿਸ਼ੇਸ਼ ਤੌਰ ਤੇ ਜਾਂਚ ਕਰਦੇ ਹਨ। ਉਹਨਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਕਰਨ ਹਸਪਤਾਲ ਸਮਰਾਲਾ ਵਿੱਚ ਹਰ ਤਰ੍ਹਾਂ ਦੀਆਂ ਹੱਡੀਆਂ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਦੇ ਆਪਰੇਸ਼ਨ ਅਤੇ ਚੈੱਕਅਪ ਬੜੇ ਹੀ ਸਸਤੇ ਰੇਟਾਂ ਦੇ ਵਿੱਚ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਕਰਨ ਹਸਪਤਾਲ ਸਮਰਾਲਾ ਵਿੱਚ ਚੂਲੇ ਤੇ ਗੋਡੇ ਬਦਲਣ ਲਈ ਵਿਸ਼ੇਸ਼ ਤੌਰ ਤੇ ਆਧੁਨਿਕ ਮਸ਼ੀਨਾਂ ਨਾਲ ਆਪਰੇਸ਼ਨ ਕੀਤਾ ਜਾਂਦਾ ਹੈ। ਮੈਨੇਜਿੰਗ ਡਾਇਰੈਕਟਰ ਗੁਰਮੁਖ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੀ ਹੈਲਥ ਇੰਸ਼ੋਰੈਂਸ ਨਾਲ ਇਲਾਜ ਤੇ ਆਪਰੇਸ਼ਨ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਚੌਵੀ ਘੰਟੇ ਐਮਰਜੈਂਸੀ ਸੇਵਾ ਅਤੇ ਬਲੱਡ ਬੈਂਕ ਦੀ ਸੁਵਿਧਾ ਵੀ ਉਪਲਬਧ ਹੈ। ਹਸਪਤਾਲ ਦੇ ਵਿੱਚ ਐਮਰਜੈਂਸੀ ਲਈ ਦੋ ਐਂਬੂਲੈਂਸਾਂ ਚੌਵੀ ਘੰਟੇ ਲਈ ਤਿਆਰ ਬਰ ਤਿਆਰ ਰਹਿੰਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਮੁਖ ਸਿੰਘ, ਪ੍ਰੋਪਰਾਈਟਰ, ਕਰਨ ਹਸਪੀਟਲ ਸਮਰਾਲਾ ਤੋਂ ਇਹ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਆਪਣੇ ਪੂਰੇ ਇਲਾਕਾ ਨਿਵਾਸੀਆਂ ਦੇ ਲਈ ਕਿ ਸਾਡੇ ਹਸਪੀਟਲ ਦੇ ਵਿੱਚ ਆਯੁਸ਼ਮਾਨ ਕਾਰਡ, ਸਟਾਰ ਹੈਲਥ, H D F C Ergo, Max Bupa, ਇਹ ਇੰਸ਼ੋਰੈਂਸਾਂ ਦੇ ਵਿੱਚ ਸਾਰੇ ਇਲਾਜ ਜਿਹੜੇ ਹੈਗੇ ਨੇ ਇੰਸ਼ੋਰੈਂਸ ਦੀ ਟਰਮ ਦੇ ਨਾਲ ਕੀਤੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਚੂਲੇ ਬਦਲਣਾ, ਗੋਡੇ ਬਦਲਨੇ ਜਾਂ ਕਿਸੇ ਹੋਰ ਤਰ੍ਹਾਂ ਦੇ ਲੈਪਰੋਸਕੋਪੀ ਸਰਜਰੀ, ਜਨਰਲ ਆਪਰੇਸ਼ਨ ਜੋ ਕਿ ਹਰ ਰੋਜ਼ ਕੀਤੇ ਜਾਂਦੇ ਹਨ। ਇਸ ਤੋਂ ਬਗੈਰ ਚੌਵੀ ਘੰਟੇ ਸਾਡੇ ਕੋਲ ਜਿਹੜਾ ਹੈਗਾ ਐਕਸੀਡੈਂਟ ਕੇਸਸ ਦੀ ਵੀ ਸਹੂਲਤ ਹੈ। ਜੇ ਮੰਨ ਲਓ ਕਿਸੇ ਦਾ ਐਕਸੀਡੈਂਟ ਰਾਤ ਨੂੰ ਵੀ ਹੁੰਦਾ ਹੈ ਤਾਂ ਉਹਨੂੰ ਰਾਤ ਨੂੰ ਵੀ ਅਸੀਂ ਸਹੀ ਤਰੀਕੇ ਨਾਲ ਉਹਦੀ ਜੋ ਵੀ ਫਸਟ ਏਡ ਜਾਂ ਟ੍ਰੀਟਮੈਂਟ ਹੈ, ਅਸੀਂ ਉਹ ਟਾਈਮ ਟੂ ਟਾਈਮ ਦਵਾਂਗੇ। ਇਸ ਤੋਂ ਬਗੈਰ ਸਾਡੇ ਹਸਪਤਾਲ ਦੇ ਵਿੱਚ ਚੌਵੀ ਘੰਟੇ ਬਲੱਡ ਬੈਂਕ ਖੁੱਲ੍ਹਾ ਹੈ, ਐਮਰਜੈਂਸੀ ਐਂਬੂਲੈਂਸ ਚੌਵੀ ਘੰਟੇ ਅਵੇਲੇਬਲ ਹੈ, ਚੌਵੀ ਘੰਟੇ ਸਾਡੀ ਫਾਰਮੇਸੀ ਖੁੱਲ੍ਹੀ ਹੈ ਤੇ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਹ ਚੌਵੀ ਘੰਟੇ ਪੂਰੇ ਹਫਤੇ ਲਈ ਜਾਂ ਪੂਰੇ ਮਹੀਨੇ ਲਈ ਸਾਡੀਆਂ ਉਹ ਤਤਪਰ ਰਹਿੰਦੀਆਂ ਨੇ।
ਸਰ, ਗੱਲ ਕਰੀਏ ਡਾਕਟਰ ਵਗੈਰਾ ਕਿਹੜੇ ਹੈਗੇ ਨੇ ਜਿਹੜੇ ਮੇਨ ਹੈ ਆਪਣੇ ਕੋਲ ਆਉਂਦੇ?
ਸਾਡੇ ਕੋਲ ortho specialist, urology specialist, general surgery ਦੇ ਮਾਹਿਰ, ਦੂਰਬੀਨ ਅਹ, ਦੇ ਜਿਹੜੇ ਆਪਰੇਸ਼ਨ ਉਹਨਾਂ ਦੇ ਮਾਹਿਰ ਤੇ ਗਾਇਨੀ ਦੇ ਜਿਹੜੇ ਮਾਹਿਰ ਲੇਡੀ ਡਾਕਟਰ ਨੇ ਸਾਡੇ ਕੋਲ, ਉਹ ਐਮਰਜੈਂਸੀ ਅਵੇਲੇਬਲ ਰਹਿੰਦੇ ਨੇ।
ਜੀ, ਮੈਂ ਡਾਕਟਰ ਰਾਹੁਲ ਗੁਪਤਾ, ਕਰਨ ਹਸਪਤਾਲ ਸਮਰਾਲਾ ਤੋਂ ਅੱਜ ਫਿਰ ਤੁਹਾਡੇ ਰੂਬਰੂ ਹੋਏ ਹਾਂ। ਕੁਝ ਜਾਣਕਾਰੀ ਤੁਹਾਨੂੰ ਹੱਡੀਆਂ ਤੇ ਜੋੜਾਂ ਬਾਰੇ ਦਿਆਂਗੇ। ਅਹ ਇਸ ਹਸਪਤਾਲ ਵਿੱਚ ਜਿਹੜੇ ਕਿ ਅਸੀਂ ਰੋਜ਼ਾਨਾ ਹੱਡੀਆਂ ਤੇ ਜੋੜਾਂ ਦੇ ਆਪਰੇਸ਼ਨ ਕਰ ਰਹੇ ਹਾਂ, ਟੁੱਟੀ ਹੋਈ ਹੱਡੀਆਂ ਦਾ ਸਫਲ ਇਲਾਜ, ਗੋਡਿਆਂ ਨੂੰ ਬਦਲਣ ਦੇ ਆਪਰੇਸ਼ਨ, ਚੂਲੇ ਨੂੰ ਬਦਲਣ ਦੇ ਆਪਰੇਸ਼ਨ, ਦੂਰਬੀਨ ਰਾਹੀਂ ਸਪੋਰਟਸ ਇੰਜਰੀ ਦਾ ਇਲਾਜ, ਇਹ ਸਾਰੇ ਆਪਰੇਸ਼ਨ ਬਹੁਤ ਹੀ ਸਸਤੇ ਰੇਟਾਂ ਤੇ ਅਤੇ ਆਧੁਨਿਕ ਤਕਨੀਕ ਨਾਲ ਕਰਨ ਹਸਪਤਾਲ ਸਮਰਾਲਾ ਵਿੱਚ ਕਰ ਰਹੇ ਹਾਂ।
ਡਾਕਟਰ ਸਾਹਿਬ, ਗੱਲ ਕਰੀਏ ਕਾਰਡ ਵਗੈਰਾ।
ਵੀ ਜਿਹੜੇ ਚੱਲ ਰਹੇ ਨੇ, ਕਿਹੜੇ ਕਿਹੜੇ ਕਾਰਡ ਆਪਣੇ ਇੱਥੇ ਚੱਲਦੇ ਨੇ, ਜਿਹੜੇ ਸਕੀਮ ਚੱਲਦੀ ਹੈ?
ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੀ ਪ੍ਰਾਈਵੇਟ ਇੰਸ਼ੋਰੈਂਸ ਸੁਵਿਧਾ ਕੈਸ਼ਲੈਸ ਤਰੀਕੇ ਨਾਲ ਉਪਲਬਧ ਹੈ ਅਤੇ ਆਯੁਸ਼ਮਾਨ ਕਾਰਡ ਦੇ ਅਧੀਨ ਵੀ ਚੂਲਾ ਬਦਲਣ ਦੇ ਆਪਰੇਸ਼ਨ ਅਤੇ ਟੁੱਟੀਆਂ ਹੱਡੀਆਂ ਦਾ ਇਲਾਜ ਸਫਲ ਤਰੀਕੇ ਨਾਲ ਕੀਤਾ ਜਾ ਰਿਹਾ ਹੈ।
ਔਰ ਸਰ, ਹੋਰ ਕਿਹੜੀ ਕਿਹੜੀ ਪ੍ਰੋਬਲਮ ਜਿਹੜੀਆਂ ਆ ਰਹੀਆਂ ਨੇ ਅੱਜ ਕੱਲ੍ਹ, ਜਿਹੜੇ ਹੈਗੇ ਨੇ ਤੁਸੀਂ ਜਿਨ੍ਹਾਂ ਦਾ ਇਲਾਜ ਕਰ ਰਹੇ ਹੋ?
ਅੱਜ ਕੱਲ੍ਹ ਰੀੜ੍ਹ ਦੀ ਹੱਡੀ ਦੀ ਦਰਦ ਦੀ ਬਹੁਤ ਦਿੱਕਤ ਆ ਰਹੀ ਹੈ। ਲੋਕਾਂ ਨੂੰ ਪੈਰਾਂ ਵਿੱਚ ਦਰਦ ਦੀ ਬਹੁਤ ਦਿੱਕਤ ਆ ਰਹੀ ਹੈ ਔਰ ਲਿਗਾਮੈਂਟ ਇੰਜਰੀ ਦਾ ਤਾਂ ਕਾਫੀ ਕਾਫੀ ਦੇਰ ਤੱਕ ਲੋਕ ਉਹਦੇ ਤੇ ਗੌਰ ਹੀ ਨਹੀਂ ਫਰਮਾਉਂਦੇ ਤੇ ਜਿਹਦੇ ਕਰਕੇ ਗੋਡਿਆਂ ਨੂੰ ਬਦਲਣ ਦੀ ਦਿੱਕਤ ਆ ਜਾਂਦੀ ਹੈ।
ਤੇ ਈਜ਼ੀਲੀ ਆਪਰੇਸ਼ਨ ਕੀਤੇ ਜਾਂਦੇ ਨੇ ਸਾਰੇ, ਇੱਥੇ ਸਹੂਲਤ ਹੈਗੀ ਹੈ ਆਪਣੇ ਹਸਪੀਟਲ ਦੇ ਵਿੱਚ ਜਿਹੜਾ ਹੈਗਾ?
ਇਸ ਹਸਪਤਾਲ 'ਚ ਹਰ ਤਰ੍ਹਾਂ ਦੀ ਸਹੂਲਤ ਹੈ ਜੀ। ਅ- ਅਤਿਆਧੁਨਿਕ ਆਪਰੇਸ਼ਨ ਥੀਏਟਰ ਹੈ ਜੀ ਸਾਡੇ ਕੋਲ, ਪ੍ਰਾਈਵੇਟ ਰੂਮ ਨੇ, ਆਈਸੀਯੂ ਹੈ, ਵੈਂਟੀਲੇਟਰ ਦੀ ਸੁਵਿਧਾ ਹੈ ਤੇ ਹਰ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ ਉਪਲਬਧ ਨੇ। ਜੇ ਕਿਸੇ ਮਰੀਜ਼ ਨੂੰ ਇੱਕ ਤੋਂ ਵੱਧ ਦਿੱਕਤਾਂ ਨੇ, ਉਹ ਵੀ ਇੱਥੇ ਪੂਰੀ ਤਸੱਲੀ ਬਖਸ਼ ਕੀਤੀ ਜਾਂਦੀ ਹੈ। ਬਲੱਡ ਬੈਂਕ ਦੀ ਸੁਵਿਧਾ ਹੈ, ਫਿਜ਼ੀਓਥੈਰੇਪੀ ਸੈਂਟਰ ਵੀ ਸਾਡਾ ਆਪਣਾ ਹੈ।
ਡਾਕਟਰ ਸਾਹਿਬ, ਤੁਸੀਂ ਕਿਹੜੇ ਦਿਨ ਬੈਠਦੇ ਹੋ ਤੇ ਕੀ ਟਾਈਮਿੰਗ ਹੈ ਤੁਹਾਡਾ ਬੈਠਣ
ਇਸ ਹਸਪਤਾਲ ਵਿੱਚ ਜਿਹੜਾ ਹੱਡੀਆਂ ਦੇ ਆਪਰੇਸ਼ਨ ਤਾਂ ਸੱਤੇ ਦਿਨ ਹੁੰਦੇ ਨੇ, ਪਰ ਮੇਰੀ ਓਪੀਡੀ ਦੀ ਟਾਈਮਿੰਗ ਜਿਹੜੀ ਹੈ, ਸੰਡੇ ਨੂੰ ਦਸ ਤੋਂ ਬਾਰਾਂ ਵਜੇ ਮੈਂ ਇੱਥੇ ਉਪਲਬਧ ਹੁੰਦਾ। ਬਾਕੀ ਐਮਰਜੈਂਸੀ ਸੇਵਾ ਜਿਹੜੀ ਹੈ ਚੌਵੀ ਬਾਈ ਸੱਤ ਅਵੇਲੇਬਲ ਹੈ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਪਵਿੱਤਰ ਸਿੰਘ ਜੀ, ਪਿੰਡ ਮੁਸ਼ਕਾਬਾਦ।
ਤੇ ਕੱਲ ਹਸਪੀਟਲ ਪਹੁੰਚੇ ਹੋ, ਕੀ ਹੈ?
ਮੈਨੂੰ ਪਿਛਲੇ ਡੇਢ ਸਾਲ ਤੋਂ ਚੂਲੇ ਦੀ ਬਹੁਤ ਜ਼ਿਆਦਾ ਤਕ- ਤਕਲੀਫ ਸੀ ਜੀ ਤੇ ਮੈਂ ਕਈ ਜਗ੍ਹਾ ਦਿਖਾਇਆ, ਪਰ ਮੈਨੂੰ ਪ੍ਰੋਬਲਮ ਮੇਰੀ ਠੀਕ ਨਹੀਂ ਹੋਈ। ਫਿਰ ਮੈਂ ਕਰਨ ਹਸਪਤਾਲ ਆਇਆ। ਉਰੇ ਉਰੇ ਮੈਨੂੰ ਮੇਰਾ ਟ੍ਰੀਟਮੈਂਟ ਡਾਕਟਰ ਰਾਹੁਲ ਗੁਪਤਾ ਜੀ ਨੇ ਕੀਤਾ ਤੇ ਹੁਣ ਮੈਂ ਬਿਲਕੁਲ ਠੀਕ ਠਾਕ ਹਾਂ ਜੀ।
ਆਪਰੇਸ਼ਨ ਹੋਇਆ ਤੁਹਾਡਾ?
ਹਾਂਜੀ, ਮੇਰਾ ਚੂਲਾ ਬਦਲਿਆ ਗਿਆ ਜੀ, ਆਪਰੇਸ਼ਨ ਹੋਇਆ। ਆਪਰੇਸ਼ਨ ਹੋਏ ਨੂੰ ਹਲੇ ਦੋ ਮਹੀਨੇ ਹੋਏ ਨੇ, ਹੁਣ ਮੈਂ ਬਿਲਕੁਲ ਠੀਕ ਠਾਕ ਹਾਂ ਜੀ।
ਚੱਲਣ ਫਿਰਨ ਵਿੱਚ ਕੋਈ ਤਕਲੀਫ?
ਹਾਂਜੀ।
ਚੱਲਣ ਫਿਰਨ ਦੇ ਵਿੱਚ ਕੋਈ ਤਕਲੀਫ?
ਨਹੀਂ ਜੀ, ਹੁਣ ਮੈਨੂੰ ਕੋਈ ਤਕਲੀਫ ਨਹੀਂ ਹੈ ਜੀ। ਹਾਂਜੀ, ਪਹਿਲਾਂ ਪਿਛਲੇ ਡੇਢ ਸਾਲ ਤੋਂ ਮੈਂ ਬਹੁਤ ਜ਼ਿਆਦਾ ਤਕਲੀਫ ਨਾਲ ਜੂਝ ਰਿਹਾ ਸੀਗਾ।
ਆਪਰੇਸ਼ਨ ਤੋਂ ਕਿੰਨੇ ਚਿਰ ਬਾਅਦ ਚੱਲ ਪਏ ਸੀਗੇ?
ਮੈਨੂੰ ਜੀ ਆਪਰੇਟ ਤੋਂ ਦੂਸਰੇ ਦਿਨ ਹੀ ਇਹਨਾਂ ਨੇ ਅਹ, ਬੱਸ ਸਟੈਂਡ ਨਾਲ ਤੁਰਨ ਲਾਤਾ ਸੀ ਜੀ।
ਤੇ ਖਰਚੇ ਵਗੈਰਾ ਦੀ ਗੱਲ ਕਰੀਏ?
ਖਰਚਾ ਵਗੈਰਾ ਜੀ, ਬਾਕੀ ਹੋਰਾਂ ਪਾਸੇ ਮੈਂ ਬਹੁਤ ਟਰਾਈ ਕੀਤੀ, ਮੈਨੂੰ ਸਭ ਤੋਂ ਜ਼ਿਆਦਾ ਖਰਚਾ ਜਾਇਜ਼ ਇੱਥੇ ਲੱਗਿਆ ਜੀ। ਤਾਂ ਕਰਕੇ ਮੈਂ ਇੱਥੇ ਟ੍ਰੀਟਮੈਂਟ ਆਪਣਾ ਕਰਨ ਹਸਪਤਾਲ ਵਿਖੇ ਡਾਕਟਰ ਰਾਹੁਲ ਗੁਪਤਾ ਜੀ ਤੋਂ ਕਰਾਇਆ।
ਠੀਕ।